ਹੜ੍ਹ ਪੀੜਤਾਂ ਦੀ ਮਦਦ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਿੰਡ Ajnala ਦੇ ਹਲਕਾ ਇੰਚਾਰਜ ਅਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ Jodh Singh Samra ਦੀ ਅਗਵਾਈ ਹੇਠ ਹੜ੍ਹ ਪੀੜਤਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਦਵਾਈਆਂ, ਖਾਣਾ ਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਪਿੰਡ ਵਾਸੀਆਂ ਨੇ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦਾ ਧੰਨਵਾਦ ਕੀਤਾ ਹੈ। ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਚੁੱਕੇ ਗਏ ਨੇ।
ਵੀ ਪਿੰਡੋਂ ਪਿੰਡੀ ਜਾ ਰਹੇ, ਸਭ ਤੋਂ ਪਹਿਲਾਂ ਤਾਂ ਹਾਲਾਤ ਕੀ ਨੇ ਇਸ ਵੇਲੇ? ਚਾਹੇ ਅਸੀਂ ਵੇਖ ਰਹੇ ਹਾਂ ਕਿ ਪਾਣੀ ਦਾ ਪੱਧਰ ਹੁਣ ਕੁਝ ਘਟਿਆ ਹੈ, ਪਰ ਲੱਗਦਾ ਕਿ ਹੁਣ ਮੁਸੀਬਤਾਂ ਦੀ ਸ਼ੁਰੂਆਤ ਹੋਰ ਜ਼ਿਆਦਾ ਹੋਣ ਜਾ ਰਹੀ ਹੈ, ਬਿਮਾਰੀਆਂ ਫੈਲਣੀ ਹੈ, ਰੀਹੈਬਿਲਿਟੇਸ਼ਨ ਮੁੜ ਵਸੇਬਾ ਇੱਕ ਵੱਡਾ ਮੁੱਦਾ ਰਹਿਣਾ ਹੈ। ਕੀ ਹਾਲਾਤ ਨਜ਼ਰ ਆ ਰਹੇ ਹੈ?
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੱਲ ਇਹ ਆ ਵੀ ਹਾਲਾਤ ਬਹੁਤ ਮਾੜੇ ਆ ਜੀ, ਕੋਈ ਗੱਲ ਕਰਨ ਵਾਲੀ ਨਹੀਂ ਮਨਿੰਦਰ ਭਾਜੀ। ਮਤਲਬ ਪਿੰਡ ਪਿੰਡ ਜਿਹੜਾ ਆ ਬਰਬਾਦ ਹੋ ਚੁੱਕਾ, ਲੋਕਾਂ ਦੇ ਘਰਾਂ ਦੇ ਵਿੱਚ ਬਿਸਤਰੇ, ਮੰਜੇ, ਫਰਨੀਚਰ ਸਾਰਾ ਹੀ ਪਾਣੀ ਨਾਲ ਭਿੱਜ ਗਿਆ। ਪੈਲੀਆਂ ਦੇ ਵਿੱਚ ਫਸਲਾਂ ਤਬਾਹ ਹੋ ਗਈਆਂ, ਡੰਗਰ ਮਰ ਗਏ, ਸਮਾਨ ਰੁੜ ਗਿਆ। ਮਤਲਬ ਕੋਈ ਗੱਲ ਦੁਬਾਰਾ ਇੱਕ ਵਸਣ ਵਾਲੀ ਗੱਲ ਹੋਣੀ ਆ। ਮੈਂ ਇੱਕ ਦਿਨ ਇੱਕ ਅੱਖੀ ਵੇਖਿਆ, ਇੱਕ ਬਿਸਤਰਾ ਬੱਧਾ ਸੀ ਤੇ ਮੀਆਂ ਬੀਬੀ ਨਾਲ ਉਹਨਾਂ ਦੇ ਬੱਚੇ ਸੀ ਤੇ ਇੱਕ ਚਾਦਰ 'ਚ ਸਮਾਨ ਬੰਨ੍ਹ ਕੇ ਲੈ ਕੇ ਜਾ ਰਹੇ, ਤੇ ਮੇਰੇ ਮਨ ਨੂੰ ਇਹ ਮਹਿਸੂਸ ਹੋਇਆ, ਮੈਂ ਕਿਹਾ ਇਹਨਾਂ ਦੀ ਦੁਨੀਆ ਬਸ ਆ ਚਾਦਰ 'ਚ ਹੀ ਬੱਝ ਗਈ ਅੱਜ। ਮਤਲਬ ਇਹ ਹਾਲਾਤ ਪੈਦਾ, ਸਭ ਕੁਝ ਰੁੜ ਗਿਆ ਜੀ, ਇੱਕ ਚਾਦਰ ਦੇ ਵਿੱਚ ਹੀ ਉਹਨਾਂ ਦੀ ਦੁਨੀਆ ਬੱਝ ਕੇ ਤੇ ਉਹਨਾਂ ਦੇ ਕੋਲ ਰਹਿ ਗਿਆ।
ਸਭ ਕੁਝ ਰੁੜ ਗਿਆ।
ਮਤਲਬ ਮਨ ਉਸ ਵਕਤ ਆਪਣਾ ਵੀ ਜਿਹੜਾ ਸੀ ਇੱਕ ਵਾਰੀ ਵੀ ਰੱਬ ਦੇ ਰੰਗਾਂ ਦੇ ਵੀ ਕਿਹੜੇ ਰੰਗਾਂ 'ਚ ਰਾਜੀ ਰੱਬ ਪਤਾ ਨਹੀਂ, ਮਤਲਬ ਹਾਲਾਤ ਵੇਖ ਕੇ ਇਹ ਗੱਲ। ਤੇ
ਪਰ ਭਾਜੀ ਫਰਜ਼ ਸਭ ਤੋਂ ਪਹਿਲਾਂ ਸਰਕਾਰ ਦਾ ਸੀ, ਸਰਕਾਰ ਕਿਤੇ ਨਜ਼ਰ ਨਹੀਂ ਆਈ।
ਸਰਕਾਰ ਫੇਲ ਹੋ ਗਈ ਭਾਜੀ, ਸਰਕਾਰ ਨੂੰ ਅਜੇ ਤੱਕ ਵੀ ਨਹੀਂ ਸਮਝ ਆ ਰਹੀ ਵੀ ਕਰਨਾ ਕੀ ਆ। ਸਰਕਾਰ ਸਿਰਫ ਕੇਵਲ ਤੇ ਕੇਵਲ ਡਰਾਮਾ, ਸਰਕਾਰ ਕੋਲ ਕੋਈ ਸਮਝ ਨਹੀਂ ਆ ਰਹੀ ਵੀ ਕਰਨਾ ਕੀ, ਕੋਈ ਸਿਸਟਮ ਨਹੀਂ ਆ, ਕੋਈ ਉਹਨਾਂ ਕੋਲੋਂ ਇੱਕ ਥਾਂ ਬਹਿ ਕੇ ਕੋਈ ਸਿਸਟਮ ਨੂੰ ਚਲਾਉਣ ਲਈ ਸਿਸਟਮ ਨਹੀਂ ਆ। ਸਾਰੇ ਫਿਲਮਿੰਗ ਸ਼ੂਟਿੰਗ ਚੱਲਣ ਡਈ, ਆਪੋ ਆਪਣੇ ਘੋੜੇ ਭਜਾਈ ਫਿਰਦੇ ਕਿਸ਼ਤੀ ਲੈ ਕੇ ਪਾਣੀ 'ਚ ਵੀ ਅਸੀਂ ਆਪਣੀ ਵੀਡੀਓ ਬਣਾ ਕੇ ਪਾ ਦਈਏ ਵੀ ਅਸੀਂ ਬਹੁਤ ਕੰਮ ਕਰ ਰਹੇ ਹਾਂ। ਗਰਾਊਂਡ ਲੈਵਲ ਤੇ ਇੱਕ ਸੈਂਟਰ ਚਾਹੀਦਾ ਸੀ, ਸੈਂਟਰ ਦੇ ਉੱਤੇ ਉੱਥੇ ਡੀਸੀ ਸਾਹਿਬ ਬਹਿੰਦੇ, ਉੱਥੇ ਅਫਸਰ ਬਹਿੰਦੇ, ਉਹ ਟੀਮਾਂ ਬਣਾ ਕੇ ਤੋਰਦੇ ਪਿੰਡਾਂ 'ਚ, ਹਰ ਪਿੰਡ 'ਚ ਟੀਮ ਤੋਰਦੀ। ਇਹ
15 ਦਿਨ ਤਾਂ ਲੱਗ ਗਏ ਪੰਜਾਬ ਸਰਕਾਰ ਨੂੰ ਹੈਲਪਲਾਈਨ ਨੰਬਰ ਨਹੀਂ ਜਾਰੀ ਕੀਤਾ ਜਾ ਸਕਿਆ।
ਮੈਂ ਕਿਹਾ ਦੱਸੀ ਆ ਜੀ ਗੱਲ, ਇਹ ਬਾਰਡਰ ਦੀ ਏਰੀਆ ਆ, ਇਹਨਾਂ ਨੂੰ ਬਹੁਤ ਅੱਗੇ ਸਾਨੂੰ ਮਾਰਾਂ ਝੱਲਣੀਆਂ ਪਈਆਂ। ਜੇ ਲੜਾਈ ਲੱਗਦੀ ਆ ਤਾਂ ਹੀ ਉਜਾੜਾ ਸਾਡਾ ਆ, ਪਿੱਛੇ ਜਿਹੜੀ ਲੜਾਈ ਲੱਗੀ ਉਦੋਂ ਵੀ ਇਹ ਪਿੰਡ ਠਾਤੇ ਸੀ ਸਾਰੇ। ਜੇ ਹੁਣ ਹੜ੍ਹ ਆਇਆ ਤਾਂ ਫਿਰ ਇਹਨਾਂ ਪਿੰਡਾਂ ਦਾ ਨੁਕਸਾਨ। ਮਤਲਬ ਜਦੋਂ ਵੀ ਕੌਮ ਜੇ ਲੜਾਈ ਲੱਗਦੀ ਆ ਫਿਰ ਇਹ ਅਗਲੇ ਬੰਨੇ ਹੁੰਦੇ ਆ, ਫਿਰ ਇਹਨਾਂ ਦੀ ਆਬਾਦ ਸਾਡੀ ਜਿਹੜੀ ਆ ਗਿਣਤੀ ਵੀ ਅਗਲੇ ਬੰਨੇ ਜਾ ਕੇ ਲੜਾਈ ਲੜਨ ਵਾਲਿਆਂ ਸ਼ਹੀਦ ਵਾਲਿਆਂ 'ਚ ਵੀ ਸਾਡੀ ਸਭ ਤੋਂ ਵੱਧ ਹੁੰਦੀ ਆ। ਮਤਲਬ ਹਮੇਸ਼ਾ ਹੀ ਸਾਡੇ ਨਾਲ ਹੀ ਪੰਜਾਬੀਆਂ ਨਾਲ ਧੱਕਾ ਹੁੰਦਾ ਆ ਹਮੇਸ਼ਾ।
ਕਮੇਟੀ ਵੱਲੋਂ ਭਾਜੀ ਕੀ ਪਲਾਨ ਤਿਆਰ ਕੀਤਾ ਗਿਆ, ਕਿਸ ਤਰ੍ਹਾਂ ਦੀ ਸਹਾਇਤਾ ਕੀਤੀ ਜਾ ਰਹੀ?
ਸ਼੍ਰੋਮਣੀ ਕਮੇਟੀ ਦੀ ਕੱਲ੍ਹ ਧਾਮੀ ਸਾਹਿਬ ਨੇ ਜਦੋਂ ਮੈਂ ਉਹਨਾਂ ਨੂੰ ਦੱਸਿਆ ਸੀ, ਵਿਸ਼ੇਸ਼ ਤੌਰ ਤੇ ਆਪ ਉਹ ਇੱਥੇ ਗੇੜਾ ਮਾਰ ਕੇ ਗਏ ਆ। ਉਸ ਦਿਨ ਤੋਂ ਉਹਨਾਂ ਨੇ ਇੱਥੇ ਆਟਾ ਦਾਲ, ਛੋਲੇ ਤੇ ਪਾਣੀ, ਸਾਰਾ ਸਮਾਨ ਜਿਹੜਾ ਭੇਜਤਾ ਸੀ ਰਮਦਾਸ ਗੁਰਦੁਆਰਾ ਸਾਹਿਬ ਵੀ ਤੇ ਗੁਰੂ ਕੇ ਬਾਗ ਵੀ। ਉਹਨਾਂ ਕਿਹਾ ਜਿੱਥੇ ਜਿੱਥੇ ਲੋੜ ਆ, ਬੇਸ਼ੱਕ ਕਿਸੇ ਦੇ ਘਰ ਕੋਈ ਇਹੋ ਜਿਹਾ ਨਹੀਂ ਰਹਿਣਾ ਚਾਹੀਦਾ ਜਿਹਦੇ ਘਰ 'ਚ ਰਾਸ਼ਨ ਨਹੀਂ ਮਿਲਿਆ ਨਾ ਹੋਵੇ ਜਾਂ ਰੋਟੀ ਨਾ ਸ਼ਾਮ ਨੂੰ ਬਣੇ, ਹਰ ਘਰ 'ਚ ਸਮਾਨ ਪਹੁੰਚਾਓ। ਕੱਲ੍ਹ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਮੈਂ ਧੰਨਵਾਦ ਕਰਦਾ ਮੁਲਾਜ਼ਮਾਂ ਦਾ ਸ਼੍ਰੋਮਣੀ ਕਮੇਟੀ ਦਿਆਂ ਨੇ, ਉਹਨਾਂ ਨੇ ਆਪਣੀ ਇੱਕ ਦਿਨ ਦੀ ਤਨਖਾਹ ਜਿਹੜੀ ਕਟਾ ਕੇ 2 ਕਰੋੜ ਰੁਪਈਆ ਕੱਲ੍ਹ ਪ੍ਰਧਾਨ ਜੀ ਨੇ ਐਲਾਨ ਕੀਤਾ ਹੜ੍ਹ ਪੀੜਤਾਂ ਜੀ। ਤੇ ਬਾਕੀ ਵੀ ਇੱਕ ਬੜੀ ਵੱਡੀ ਪਲੈਨਿੰਗ ਕਰ ਰਹੇ ਆ ਵੀ ਜਿਹੜਾ ਬਹੁਤ ਵੱਡੇ ਲੈਵਲ ਦਾ ਬਜਟ ਜਿਹੜਾ ਰੱਖ ਕੇ ਨਾ ਉਹ ਹੜ੍ਹ ਪੀੜਤਾਂ ਨੂੰ ਦੇਣਾ, ਪਰ ਉਹਦੀ ਥੋੜ੍ਹੀ ਜਿਹੀ ਇਹ ਆ ਵੀ ਸਮਾਂ ਚਾਹੀਦਾ, ਕੋਈ ਪਲੈਨਿੰਗ ਕਰਨੀ ਹੈ ਵੀ ਕਿਹੜੇ ਤਰੀਕੇ ਨਾਲ ਦਿੱਤਾ ਜਾਵੇ ਲੋਕਾਂ ਨੂੰ, ਜਿਹੜਾ ਕਿ ਵਾਕਿਆ ਹੀ ਅਸਲ ਲੋਕਾਂ ਜਿਹੜਾ ਸਹੀ ਲੋੜਵੰਦਾਂ ਤੱਕ ਪਹੁੰਚ ਸਕੇ ਤਾਂ ਲੋਕਾਂ ਦੇ ਕੰਮ ਆ ਸਕੇ।
ਸਹੀ ਲੋੜਵੰਦਾਂ ਤੱਕ ਪਹੁੰਚ ਸਕੇ,
ਕਿਉਂਕਿ ਜਿਹੜੀ ਬ੍ਰੈਡ ਆ ਇਹ 2 ਦਿਨਾਂ 'ਚ ਮੁੱਕ ਜਾਣੀ ਆ, ਪਾਣੀ ਵੀ ਮੁੱਕ ਜਾਣਾ, ਖਾਣ ਪੀਣ ਵਾਲਾ ਸਮਾਨ ਵੀ ਮੁੱਕ ਜਾਣਾ, ਪਰ ਲੋਕਾਂ ਨੂੰ ਉਠਾਉਣਾ ਕਿੱਦਾਂ, ਤਾਂ
ਜਿਹੜਾ ਅੱਗੇ ਭਵਿੱਖ 'ਚ ਮੁੜ ਵਸੇਬਾ, ਰੀਹੈਬਿਲਿਟੇਸ਼ਨ ਇੱਕ ਬੜੀ ਵੱਡੀ, ਬਿਲਕੁਲ ਪੈਰੀ ਮੁੜ ਕਿੰਜੇ ਖੜਾ ਹੋਣਾ ਜੀ ਆਪਣੇ ਪੈਰੀ।
ਲੋਕਾਂ ਦੀ ਬਾਂਹ ਕਿੱਦਾਂ ਫੜਨੀ ਆ, ਠੀਕ ਹੈ ਨਾ, ਉਹਦੇ ਬਾਰੇ ਉਹਦੇ ਹਾਂ ਲੋਕਾਂ ਨੂੰ ਪੈਰਾਂ ਸਿਰ ਕਿੱਦਾਂ ਕਰਨਾ, ਉਹਦੇ ਬਾਰੇ ਜਿਹੜੀਆਂ ਸਲਾਹਾਂ ਚੱਲ ਰਹੀਆਂ।
ਬਿਲਕੁਲ ਵੱਡੇ ਪੱਧਰ ਤੇ ਜਿੱਥੇ ਰਾਹਤ ਕਾਰਜ ਚਲਾਏ ਜਾ ਰਹੇ, ਉੱਥੇ ਕਿਤੇ ਨਾ ਕਿਤੇ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਵੀ ਖੜੇ ਕੀਤੇ ਜਾ ਰਹੇ ਕਿ ਆਖਿਰਕਾਰ ਸਰਕਾਰ ਕਿਉਂ ਕਿਤੇ ਨਜ਼ਰ ਨਹੀਂ ਆ ਰਹੀ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, ਪਿੰਡ ਸਾਰਗਦੇਵ ਛੰਨਾ।